Khadur Sahib ਦੇ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਤੇ ਫਰੀਦਕੋਟ ਦੇ ਸਾਂਸਦ ਸਰਬਜੀਤ ਸਿੰਘ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ। ਇਸ ਮੌਕੇ ਤੇ ਉਹਨਾਂ ਨੇ ਸਪਸ਼ਟ ਕੀਤਾ ਕਿ ਅਸੀਂ ਸਭ ਇਕੱਠੇ ਹਾਂ ਅਤੇ ਸਾਡੇ ਦਰਮਿਆਨ ਕਿਸੇ ਤਰੀਕੇ ਦੀ ਕੋਈ ਨਾਰਾਜ਼ਗੀ ਨਹੀਂ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਲੋਕਾਂ ਦੇ ਨਾਰਾਜ਼ ਹੋਣ ਦੀ ਗੱਲ ਆਖੀ ਜਾ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ। ਉਹਨਾਂ ਨੇ shiromani akali dal ਦੇ ਬਿਆਨ ਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ।
ਫੈਸਲਾ ਹੀ ਗਲਤ ਸੀ, ਉਹਨਾਂ ਦਾ ਮਤਾ ਹੀ ਗਲਤ ਸੀ, ਕਿਉਂ ਛੇਕਿਆ ਜਾਵੇ ਪੰਥ ਤੋਂ?
ਤੇ ਅਕਾਲੀ ਦਲ, ਅੱਛਾ, ਤੁਹਾਡੇ ਵਾਸਤੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ? ਅਕਾਲੀ ਦਲ ਚੈਲੰਜ ਹੈ, ਕਾਂਗਰਸ ਹੈ, ਭਾਜਪਾ ਹੈ?
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜੀ ਅਸੀਂ ਪਾਰਟੀ ਬਣਾਈ ਹੈ ਨਾ, ਬਾਕੀ ਤਾਂ ਪਾਰਟੀਆਂ ਬਣਦੀਆਂ ਐ, ਫਿਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ, ਸੰਗਤ ਦਾ।
ਹਾਂਜੀ।
ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾਈ ਹੈ, ਸੰਗਤ ਸਾਡੇ ਨਾਲ।
ਅੱਛਾ, ਕਿ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਅਟੈਚਮੈਂਟ ਹੋਏਗੀ ਕਿਸੇ ਪਾਰਟੀ ਨਾਲ?
ਨਹੀਂ ਜੀ, ਨਹੀਂ ਨਹੀਂ, ਕੋਈ ਅਟੈਚਮੈਂਟ ਨਹੀਂ ਜੀ, ਉਹ ਸਮਾਂ ਦੱਸੂਗਾ ਜੀ,
ਸਮਾਂ ਕਿੱਧਰ ਨੂੰ ਦੱਸੂਗਾ, ਥੋੜਾ ਦੱਸ ਦਿਓ ਨਾ।
ਸਮਾਂ ਦੱਸੂਗਾ ਜੀ। ਹੁਣ ਕੀ ਪਤਾ ਸਮੇਂ ਚ ਅੱਗੇ ਕੀ ਲਿਖਿਆ ਹੈ, ਸਮੇਂ 'ਚ ਤੁਹਾਨੂੰ ਪਤਾ ਕੀ ਲਿਖਿਆ?
ਨਹੀਂ।
ਬਸ ਫਿਰ
ਅੱਛਾ ਬਾਪੂ ਜੀ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੱਸੋ ਸ਼ਹਿਰੀ ਇਕਾਈ
ਅਸੀਂ ਜੀ ਇੱਕ ਮਿੰਟ,
ਸਾਰੀ ਗੱਲ ਸਮਝੋ ਕਿ ਜੋ ਇਹ ਜਥੇਬੰਦੀ
ਨੂੰ ਕਿਵੇਂ ਐਸਟੈਬਲਿਸ਼ ਕੀਤਾ ਜਾਏਗਾ, ਸ਼ਹਿਰ ਦੀ ਇਕਾਈ ਨੂੰ ਖਾਸ ਕਰਕੇ?
ਸਾਰੀਆਂ ਇਕਾਈਆਂ ਨੂੰ ਐਸਟੈਬਲਿਸ਼ ਕਰਾਂਗੇ। ਸ਼ਹਿਰ ਦੇ ਲੋਕਾਂ ਨੂੰ ਦੇ ਰਾਏ ਅਨੁਸਾਰ ਜਿਹੜੇ ਸ਼ਹਿਰ 'ਚ ਚੰਗਾ ਕੰਮ ਕਰ ਸਕਦੇ ਹੋਣਗੇ, ਉਹਨਾਂ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ।
ਅੱਛਾ, ਆਉਣ ਵਾਲੇ ਸਮੇਂ 'ਚ ਕੋਈ ਹਿੰਦੂਆਂ ਨੂੰ ਵੀ ਜੋੜਿਆ ਜਾਏਗਾ, ਕਿਉਂਕਿ
ਹਾਂਜੀ, ਸਾਰਿਆਂ ਨੂੰ,
ਸੈਕੂਲਰ ਪਾਰਟੀ ਆ ਜੀ, ਸੈਕੂਲਰ ਪਾਰਟੀ ਆ, ਮੁਹੰਮਦਨ ਸਾਰਿਆਂ ਨੂੰ ਅਸੀਂ ਅਹੁਦੇ ਦੇਵਾਂਗੇ ਜੀ।
ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਾਰਿਆਂ ਨੂੰ ਲਿਆ ਜਾਊ ਨਾਲ।
ਤੇ ਹੁਣ ਐਸਜੀਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ? ਕਿਉਂਕਿ ਤੁਸੀਂ ਹੁਣ ਪੋਲੀਟੀਕਲ ਪਾਰਟੀ ਦਾ ਹਿੱਸਾ ਹੋ ਜੀ, ਹੁਣ ਤੁਸੀਂ ਖੁਦ ਪੋਲੀਟੀਕਲ ਹੋ ਗਏ ਹੋ।
ਉਹ ਵੀ
ਨਹੀਂ, ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਜੀ।
ਇਲੈਕਸ਼ਨ ਕਰਾਈ।
ਦੇਖੋ, ਇੱਕ ਮਿੰਟ, ਇੱਕ ਮਿੰਟ, ਦੇਖੋ ਜੀ, ਇੱਕ ਮਿੰਟ, ਗੱਲ ਬੜੀ। ਇਸ ਵੇਲੇ ਜੋ ਜਥੇਬੰਦੀ ਬਣੀ ਹੈ, ਸਾਡੀ ਪ੍ਰਾਇੋਰਟੀ ਜਿਹੜੀ ਹੈ ਬੜੀ ਇੰਪੋਰਟੈਂਟ ਨੇ, ਕਿਉਂਕਿ ਹਰ ਜਥੇਬੰਦੀ ਜਦੋਂ ਬਣਦੀ ਹੈ ਉਹਦੀ ਜਿਹੜੀ ਤਰਜੀਹ ਬਣਦੀ ਹੈ। ਸਾਡੀ ਪਹਿਲਾਂ ਤਰਜੀਹ ਜਿਹੜੀ ਹੈ ਜਥੇਬੰਦਕ ਢਾਂਚਾ ਬਣਦੀ ਹੈ। ਜਥੇਬੰਦਕ ਢਾਂਚਾ, ਜਿਵੇਂ ਭਾਈ ਸਾਹਿਬ ਖਾਲਸਾ ਜੀ ਨੇ ਕਿਹਾ ਕਿ ਜਥੇਬੰਦੀ ਪਹਿਲਾਂ ਬਣਦੀ ਹੈ, ਉਸ ਤੋਂ ਬਾਅਦ ਨੋਮੀਨੇਟ ਕਰਦੀ ਹੈ। ਸਾਡੀ ਜਿਹੜੀ ਪਾਰਟੀ ਹੈ ਹੇਠੋਂ ਉੱਪਰ ਜਾਏਗੀ। ਇਸ ਕਰਕੇ ਦਸੰਬਰ ਜਿਹੜਾ ਅਪ੍ਰੈਲ ਦਾ ਜਿਹੜਾ ਦਮਦਮਾ ਸਾਹਿਬ ਦਾ ਇਕੱਠ ਰੱਖਿਆ ਦਾ ਡੈਲੀਗੇਟ ਇਜਲਾਸ, ਉਦੋਂ ਤੱਕ ਇਹ ਭਰਤੀ ਕਰੇਗੀ, ਡੈਲੀਗੇਟ ਬਣੇਗੀ, ਡੈਲੀਗੇਟ ਹਾਊਸ ਬਣੇਗੀ। ਦੂਜੀ ਗੱਲ ਜਿਹੜੀ ਗੱਲ ਸਾਰੀ ਕਹਿੰਦੇ, ਬੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਅਕਾਲੀ ਦਲ ਦਾ ਉਹਦਾ ਬਦਲ ਬਣਨ ਜਾ ਰਿਹਾ, ਉਹਦਾ ਜਿਹੜਾ ਖਲਾ ਬਣਿਆ ਪੰਥਕ ਏਜੰਡਾ, ਪੰਜਾਬ ਏਜੰਡਾ, ਜੋ ਕੁਝ ਪੰਜਾਬ ਦੇ ਵਿੱਚ ਆ ਰਹੀ ਹੈ, ਉਹਦਾ ਜਿਹੜਾ ਖਲਾ ਬਣਿਆ ਹੋਇਆ, ਖਲਾ ਨੂੰ ਅਸੀਂ ਭਰਨ ਜਾ ਰਹੇ ਹਾਂ। ਔਰ ਗੁਰੂ ਕਿਰਪਾ ਦੇ ਨਾਲ ਸਾਰਾ ਜੋ ਅਸੀਂ ਇੱਥੇ ਅਰਦਾਸ ਕੀਤੀ ਹੈ, ਉਸ ਵਾਸਤੇ ਗੁਰੂ ਮਹਾਰਾਜ ਕਿਰਪਾ ਕਰੇ ਔਰ ਅਸੀਂ ਫਿਰ ਲੋਕਾਂ ਕੋਲ ਜਾਵਾਂਗੇ। ਜਿਹੜੀ ਅਕਾਲੀ ਦਲ ਜਿਹੜਾ ਲੋਕਾਂ ਕੋਲ ਟੁੱਟ ਚੁੱਕਾ ਹੈ, ਅਸੀਂ ਲੋਕਾਂ ਕੋਲ ਜਾਵਾਂਗੇ। ਜਥੇਬੰਦੀ ਸਾਡੀ ਜਥੇਬੰਦਕ ਢਾਂਚਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ, ਇੱਕ ਬੜੀ ਵੱਡੀ ਹਿੰਦੁਸਤਾਨ ਦੀ ਕ੍ਰਾਂਤੀ, ਪੰਜਾਬ ਦੀ ਕ੍ਰਾਂਤੀ ਬਣੇਗੀ। ਔਰ ਇਹ ਜਿਹੜਾ ਜਥੇਬੰਦਕ ਢਾਂਚਾ ਔਰ ਇਸ ਦੇ ਨਾਲ ਜਿਹੜੀ ਆ ਕੇ ਜੋ ਭਰਨ ਜਾ ਰਿਹਾ ਹੈ ਸਪੇਸ, ਉਹਦੇ ਵਾਸਤੇ ਬੜੀ ਵੱਡੀ ਗੱਲ ਹੈ। ਹੋਰ ਗੱਲ ਜਿਹੜੀ ਗੱਲ ਹੈ, ਬਾਕੀ ਤਾਂ ਆਉਣ ਵਾਲੀ ਗੱਲਾਂ ਨੇ, ਕੋਈ ਕਿਸੇ ਨਾਲ ਕੋਈ ਸਮਝੌਤਾ ਰਿਹਾ, ਕਿਸੇ ਨਾਲ ਸਮਝੌਤਾ ਰਿਹਾ, ਇਹ ਗੱਲਾਂ ਇਸ ਲਈ ਫਜ਼ੂਲ ਨੇ। ਸੋ ਮੈਂ ਸਮਝਦਾ ਕਿ ਇਹ ਜੋ ਦੂਜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਜਥੇਬੰਦਕ ਢਾਂਚਾ ਨਹੀਂ ਹੈਗਾ। ਸਾਡਾ ਜਥੇਬੰਦਕ ਢਾਂਚਾ, ਸਾਡਾ ਤਰਜੀਹ ਹੈ ਕਿ ਜਥੇਬੰਦਕ ਸਾਡਾ ਏਜੰਡਾ ਬਣੇਗਾ, ਉਹਦੀ ਜਿਹੜੀ ਸਾਡੀ ਜਿਹੜੀ ਜਥੇਬੰਦੀ ਜਿਹੜੀ ਹੈ ਆਰਗੇਨਾਈਜੇਸ਼ਨ ਬਣੇਗੀ, ਤਾਂ ਜਾ ਕੇ ਅਸੀਂ ਬਹੁਤ ਬੜਾ ਸਾਨੂੰ ਬਹੁਤ ਤਾਕਤ ਮਿਲੇਗੀ। ਸੋ ਗੁਰੂ ਕਿਰਪਾ ਕਰਦੇ ਨਾਲ ਸੰਗਤਾਂ ਕੋਲ ਜਾਣਾ ਹੈ, ਸੰਗਤ ਕੋਲ ਜਾਣਾ ਹੈ। ਸਾਡਾ ਸਿੰਘ ਸਾਹਿਬ ਦੇ ਨਾਲ ਸਾਰਾ ਹੈ ਕਿ ਮਤਲਬ ਜੋ ਕੁਝ ਅਕਾਲੀ ਦਲ ਹੋਇਆ, ਅਕਾਲੀ ਦਲ ਨੇ ਜੋ ਸੱਤ ਮੈਂਬਰੀ ਕਮੇਟੀ ਜਾਂ ਹੋਰ ਸਾਰਾ ਅਕਾਲ ਦੀ ਪਿੱਠ ਦੇ ਦਿੱਤੀ ਅਕਾਲ ਤਖਤ ਸਾਹਿਬ ਤੋਂ, ਔਰ ਜੋ ਸਾਡੀ ਸੰਗਤ ਜਿਹੜੀ ਹੈ, ਸਾਡੀ ਸਪੋਰਟ ਜਿਹੜੀ ਹੈ, ਅਨੁਗ੍ਰਹ ਕਰੇਗਾ।
ਮੀਟਿੰਗ ਕਦੋਂ ਹੋਣੀ ਹੈ ਤੇ ਮੀਟਿੰਗ ਕਿੱਥੇ ਹੋਇਆ ਕਰੇਗੀ? ਪਾਰਟੀ ਜਿਹੜਾ ਆਪਣਾ ਵਿਚਾਰਧਾਰਾ ਜਾਂ
ਦੇਖੋ ਜੀ, ਸਾਡਾ ਇੱਕ ਚੰਡੀਗੜ੍ਹ ਦਫ਼ਤਰ ਰਹੇਗਾ ਜੀ, ਇੱਕ ਅੰਮ੍ਰਿਤਸਰ ਰਹੇਗਾ ਜੀ। ਅਸੀਂ IT cell ਬਣਾਂਗੇ, ਸਾਰਾ ਹੋਰ ਜਿਹੜੀ ਜਥੇਬੰਦੀ ਸਾਰਾ ਬਣੇਗੇ ਤਾਂ ਕਿ ਜਿਹੜੀ ਸਾਰੀ ਬਣ ਗਈ। ਔਰ ਬਾਕੀ ਜਿਹੜੀ ਸਾਰੇ ਮਾਰਚ ਸ਼ੁਰੂ ਕਰਨ ਜਾ ਰਹੀ ਹੈ ਪੰਜਾਬ ਦੇ ਵਿੱਚ, ਜਿਹੜੀ ਮਾਰਚ ਸ਼ੁਰੂ ਕਰੇਗੀ ਮਾਲਵਾ, ਦੁਆਬਾ ਔਰ ਮਾਝੇ ਦੇ ਵਿੱਚ, ਤੇ ਉਹ ਦਾਰਾ ਭਰਤੀ ਕਮੇਟੀ ਹੋਏਗੀ, ਨਾਲ ਭਰਤੀ ਕਮੇਟੀ ਜਾਏਗੀ ਤੇ ਨਾਲ ਨਾਲ ਮਾਰਚ ਹੋਏਗਾ। ਲੋਕਾਂ ਦਾ ਸੰਪਰਕ ਜਿਹੜਾ ਹੈ ਉਹ ਸਾਡਾ ਬੜਾ ਜ਼ਰੂਰੀ ਹੈ। ਤਾਂ ਮੈਂ ਸਮਝਦਾ ਕੱਲ੍ਹ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਪਾਰਟੀ ਬਣੇਗੀ।